ਪਰਮੇਸ਼ਵਰ ਦੀ ਪਵਿੱਤਰ ਬਾਣੀ ਦੇ ਵਿੱਚੋਂ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਨਾ ਹੈ। ਪਰਮੇਸ਼ਵਰ ਦੀ ਪਵਿੱਤਰ ਬਾਣੀ ਤੁਹਾਡੇ ਔਰ ਮੇਰੇ ਨਾਲ ਕੀ ਗੱਲਾਂ ਕਰਦੀ ਹੈ ਔਰ ਤੁਹਾਨੂੰ ਔਰ ਮੈਨੂੰ ਪਰਮੇਸ਼ਵਰ ਕੀ ਗੱਲਾਂ ਆਖਦਾ ਹੈ। ਸਾਨੂੰ ਆਪਣੀ ਕੀਤੀ ਹੋਈ ਪ੍ਰਾਰਥਨਾ ਤੇ ਭਰੋਸਾ ਕਰਨਾ ਚਾਹੀਦਾ ਹੈ। ਯਾਦ ਰੱਖਿਓ, ਧਿਆਨ ਦਿਓ, ਸਾਨੂੰ ਆਪਣੀ ਕੀਤੀ ਹੋਈ ਪ੍ਰਾਰਥਨਾ ਤੇ ਕੀ ਕਰਨਾ ਚਾਹੀਦਾ ਹੈ? ਸਾਨੂੰ ਆਪਣੀ ਕੀਤੀ ਹੋਈ ਪ੍ਰਾਰਥਨਾ ਤੇ ਕੀ ਕਰਨਾ ਚਾਹੀਦਾ ਹੈ? ਸਾਂਭਲ ਕੇ ਬੋਲਿਆ ਕਰੋ। ਸਾਨੂੰ ਆਪਣੀ ਕੀਤੀ ਹੋਈ ਪ੍ਰਾਰਥਨਾ ਤੇ ਕੀ ਕਰਨਾ ਚਾਹੀਦਾ ਹੈ? ਭਰੋਸਾ ਰੱਖਣਾ ਚਾਹੀਦਾ ਹੈ। ਪਿਆਰਿਓ, ਬਹੁਤ ਵਾਰ ਇਸੇ ਤਰ੍ਹਾਂ ਹੁੰਦਾ ਹੈ, ਹਰ ਇੱਕ ਜਨ ਪ੍ਰਾਰਥਨਾ ਕਰਦਾ ਤਾਂ ਹੈ, ਪਰ ਪ੍ਰਾਰਥਨਾ ਕਰਕੇ ਤੇ ਭਰੋਸਾ ਹੀ ਨਹੀਂ ਕਰਦਾ ਔਰ ਆਪਣੇ ਮਨ ਵਿੱਚ ਕਈ ਵਿਚਾਰਾਂ ਨੂੰ ਪੈਦਾ ਕਰਦਾ ਹੈ। ਮੈਂ ਸਵੇਰ ਪ੍ਰਾਰਥਨਾ ਕੀਤੀ ਆ, ਪਤਾ ਨਹੀਂ ਮੇਰੀ ਪ੍ਰਾਰਥਨਾ ਸੁਣੀ ਜਾਣੀ ਹੈ ਕਿ ਨਹੀਂ। ਮੈਂ ਕਾਫੀ ਲੰਮੇ ਸਮੇਂ ਤੋਂ ਪ੍ਰਾਰਥਨਾ ਕਰਦੀ ਆ ਰਹੀ ਹਾਂ, ਕਰਦਾ ਆ ਰਿਹਾ, ਪਤਾ ਨਹੀਂ ਮੇਰੀ ਜ਼ਿੰਦਗੀ ਵਿੱਚ ਕੋਈ ਸੁੱਖ ਹੈਗਾ ਕਿ ਨਹੀਂ। ਪਿਆਰਿਓ, ਤੁਹਾਡੀ ਜੀਭ ਦੇ ਵਿੱਚ ਬਹੁਤ ਸਾਰੀ ਤਾਕਤ ਹੈ। ਤੁਸੀਂ ਆਪਣੀ ਜੀਭ ਦੇ ਵਿੱਚੋਂ ਇਕਰਾਰ ਕਰ ਲੈਂਦੇ ਜੇ। ਤੁਸੀਂ ਜਦੋਂ ਪ੍ਰਾਰਥਨਾ ਕਰਦੇ ਜਾਣਾ ਔਰ ਨਾਲ ਦੀ ਨਾਲ ਕਹਿ ਦਿੰਦੇ ਜੇ, ਪਤਾ ਨਹੀਂ ਸਾਡੀ ਸੁਣੀ ਜਾਣੀ ਕਿ ਨਹੀਂ, ਸੁਣੀ ਵੀ ਜਾਣੀ ਕਿ ਨਹੀਂ। ਇਹਦਾ ਮਤਲਬ ਹੈ ਤੁਸੀਂ ਆਪਣੀ ਜੀਭ ਦੇ ਵਿੱਚੋਂ ਇਕਰਾਰ ਕਰ ਲਿਆ, ਨਹੀਂ ਸੁਣੀ ਜਾਣੀ, ਹੋਣਾ ਹੁਣ ਕੋਈ ਫਾਇਦਾ ਹੀ ਨਹੀਂ ਆ, ਕਿਉਂਕਿ ਤੁਸੀਂ ਆਪੇ ਹੀ ਕਹਿ ਦਿੱਤਾ, ਮੈਂ ਬਹੁਤ ਲੰਮੇ ਸਮੇਂ ਤੋਂ ਪ੍ਰਾਰਥਨਾ ਕਰਦਾ ਆ ਰਿਹਾ, ਮੈਂ ਇੱਕ ਵਿਸ਼ਾ ਰੱਖਿਆ ਆ ਭਈ ਮੈਂ ਵਿਦੇਸ਼ ਵਿੱਚ ਪਹੁੰਚਾਂ ਜਾਵਾਂ, ਤੇ ਜਦੋਂ ਪ੍ਰਾਰਥਨਾ ਕਰਕੇ ਉੱਠਿਆ, ਪਤਾ ਨਹੀਂ ਮੇਰੀ ਜ਼ਿੰਦਗੀ ਵਿੱਚ ਇਹ ਕੁਝ ਲਿਖਿਆ ਕਿ ਨਹੀਂ, ਮੈਂ ਜਾਵਾਂਗੀ ਵਿਦੇਸ਼ ਵਿੱਚ ਜਾਵਾਂਗਾ ਕਿ ਨਹੀਂ ਜਾਵਾਂਗਾ। ਇਹਦਾ ਮਤਲਬ ਹੈ ਤੂੰ ਭਰੋਸਾ ਨਹੀਂ ਕੀਤਾ, ਤੂੰ ਕਿਤੇ ਵੀ ਜਾ ਸਕਦੀ ਤੇ ਜਾ ਸਕਦਾ ਨਹੀਂਗਾ। ਅੱਜ ਪਿਆਰੇ ਬਾਣੀ ਨੂੰ ਬੜੇ ਗੌਰ ਦੇ ਕੇ ਸੁਣਿਓ, ਆਪਣੇ ਮੁਖ ਦੇ ਵਿੱਚੋਂ ਕਹੇ ਹੋਏ ਸ਼ਬਦਾਂ ਤੇ ਵਿਸ਼ਵਾਸ ਕਰਿਓ। ਬਾਣੀ ਵਿਸ਼ਵਾਸ ਦੇ ਬਾਰੇ ਕਹਿ ਰਹੀ ਆ। ਆਓ ਪਿਆਰੇ ਬਾਣੀ ਨੂੰ ਬੜੇ ਗੌਰ ਦੇ ਕੇ ਧਿਆਨ ਦੇ ਕੇ ਸੁਣਦੇ ਆ। ਮੱਤੀ ਦੀ ਅੰਜੀਲ ਉਹਦਾ ਸਤਾਰਾਂ ਅਧਿਆਏ ਉਹਦੀ ਵੀਹ ਆਇਤ ਵਿੱਚੋਂ ਪਹਿਲਾਂ ਪੜ੍ਹ ਕੇ ਵੇਖਦੇ ਆ ਵਿਸ਼ਵਾਸ ਦੇ ਬਾਰੇ। ਪਿਆਰਿਓ, ਅੱਜ ਜਦੋਂ ਵੀ ਤੁਸੀਂ ਪ੍ਰਾਰਥਨਾਵਾਂ ਕਰੋ, ਆਪਣੇ ਘਰ ਵਿੱਚ ਪ੍ਰਾਰਥਨਾ ਕਰਦੇ ਜੇ, ਦਿਨੇ ਪ੍ਰਾਰਥਨਾ ਕਰਦੇ ਜੇ, ਦੁਪਹਿਰ ਨੂੰ ਪ੍ਰਾਰਥਨਾ ਕਰਦੇ ਜੇ, ਸ਼ਾਮ ਨੂੰ ਪ੍ਰਾਰਥਨਾ ਕਰਦੇ ਜੇ, ਪਰ ਇੱਕ ਗੱਲ ਦਾ ਇੱਕ ਆਪਣੇ ਅੰਦਰ ਭਰੋਸਾ ਬੰਨ ਲਓ, ਪਿਤਾ ਮੈਂ ਜੋ ਕੁਝ ਤੇਰੇ ਕੋਲ ਮੰਗ ਲਿਆ ਆ, ਮੈਂ ਵਿਸ਼ਵਾਸ ਕਰਦੀ ਹਾਂ, ਮੈਂ ਵਿਸ਼ਵਾਸ ਕਰਦਾ ਹਾਂ, ਮੈਂ ਬਿਮਾਰੀ ਤੋਂ ਚੰਗੀ ਹੋ ਚੁੱਕੀ ਹਾਂ, ਚੰਗਾ ਹੋ ਚੁੱਕਾ ਹਾਂ, ਮੈਨੂੰ ਆਹ ਬਰਕਤ ਮਿਲ ਚੁੱਕੀ ਆ, ਮੈਂ ਬਰਕਤ ਨੂੰ ਹਾਸਲ ਕਰ ਚੁੱਕੀ ਹਾਂ, ਕਰ ਚੁੱਕਾ ਹਾਂ। ਓਨਾ ਤੱਕ ਸਾਡੇ ਜੀਵਨ ਵਿੱਚ ਕੋਈ ਬਰਕਤ ਨਹੀਂ ਠਹਿਰਦੀ ਜਿੰਨਾ ਤੱਕ ਅਸੀਂ ਆਪਣੇ ਕੀਤੀ ਹੋਈ ਪ੍ਰਾਰਥਨਾ ਤੇ ਭਰੋਸਾ ਨਹੀਂ ਕਰਦੇ। ਬਾਣੀ ਕੀ ਕਹਿੰਦੀ ਵਿਸ਼ਵਾਸ ਦੇ ਬਾਰੇ, ਬੜੇ ਗੌਰ ਦੇ ਕੇ ਸੁਣਦੇ ਆ।
ਉਸਨੇ ਉਹਨਾਂ ਨੂੰ ਕਿਹਾ,
ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਵਿਸ਼ਵਾਸ ਦੇ ਬਾਰੇ ਕੀ ਆਖਿਆ ਹੈ?
ਆਪਣੀ ਘੱਟ ਨਿਹਚਾ ਦੇ ਕਾਰਨ,
ਆਪਣੀ ਕਹਿੰਦਾ ਘੱਟ ਨਿਹਚਾ ਦੇ ਕਾਰਨ ਜਿਹੜਾ ਇਨਸਾਨ ਘੱਟ ਵਿਸ਼ਵਾਸ ਕਰਦਾ ਹੈ,
ਕਿਉਂ ਜੋ ਮੈਂ ਤੁਹਾਨੂੰ ਸੱਚ ਆਖਦਾ ਹਾਂ
ਕਹਿੰਦਾ ਮੈਂ ਤੁਹਾਨੂੰ ਸੱਚੀਆਂ ਸੱਚੀਆਂ ਗੱਲਾਂ ਆਖਦਾ ਹਾਂ ਤੇ ਵਿਸ਼ਵਾਸ ਕਰਿਓ,
ਕਿ ਜੇ ਤੁਹਾਡੇ ਵਿੱਚ ਰਾਈ ਦੇ ਦਾਣੇ ਸਮਾਨ
ਜੇਕਰ ਤੁਹਾਡੇ ਅੰਦਰ ਰਾਈ ਦੇ ਦਾਣੇ ਦੇ ਸਮਾਨ ਸਭ ਤੋਂ ਨਿੱਕਾ ਦਾਣਾ ਰਾਈ ਦਾ, ਕਹਿੰਦਾ ਜੇਕਰ ਰਾਈ ਦੇ ਦਾਣੇ ਦੇ ਸਮਾਨ ਵੀ ਤੁਹਾਡੇ ਅੰਦਰ ਵਿਸ਼ਵਾਸ ਹੋਵੇਗਾ, ਜੇਕਰ ਤੁਹਾਡੇ ਅੰਦਰ ਨਿਹਚਾ ਹੋਵੇ,
ਨਿਹਚਾ ਹੋਵੇ, ਤਾਂ ਤੁਸੀਂ ਇਸ ਪਹਾੜ ਨੂੰ ਕਹੋਗੇ
ਤਾਂ ਤੁਸੀਂ ਇਸ ਪਹਾੜ ਨੂੰ ਕਹੋਗੇ ਇੱਥੋਂ ਹਟ ਕੇ
ਜੋ ਇਧਰੋਂ ਹਟ ਕੇ ਉਸ ਥਾਂ ਉਸ ਥਾਂ ਚਲਿਆ ਜਾ।
ਉਸ ਥਾਂ ਚਲਿਆ ਜਾ। ਪਰਮੇਸ਼ਵਰ ਦੀ ਪਵਿੱਤਰ ਬਾਣੀ ਭਰੋਸੇ ਦੇ ਬਾਰੇ ਕਹਿ ਰਹੀ ਆ, ਵਿਸ਼ਵਾਸ ਦੇ ਬਾਰੇ ਕਹਿ ਰਹੀ ਆ। ਬੰਦਿਆ ਵਿਸ਼ਵਾਸ ਕਰ, ਭੈਣ ਮੇਰੀਏ ਭਰੋਸਾ ਕਰ, ਪਰ ਜੇਕਰ ਤੇਰੇ ਅੰਦਰ ਰਾਈ ਦੇ ਦਾਣੇ ਦੇ ਸਮਾਨ ਵੀ ਵਿਸ਼ਵਾਸ ਹੋਵੇਗਾ ਤੇ ਫਿਰ ਤੇਰੀ ਜ਼ਿੰਦਗੀ 'ਚ ਕੰਮ ਹੋਣੇ ਸ਼ੁਰੂ ਹੋਣਗੇ। ਤੇਰੇ ਅੰਦਰ ਭਰੋਸਾ ਹੀ ਨਹੀਂ ਹੈਗਾ, ਤੇਰੇ ਅੰਦਰ ਵਿਸ਼ਵਾਸ ਹੀ ਨਹੀਂ ਹੈਗਾ, ਤੇ ਕਦੀ ਤੂੰ ਬਰਕਤ ਨੂੰ ਹਾਸਲ ਨਹੀਂ ਕਰ ਸਕਦੀ, ਕਦੀ ਤੂੰ ਬਰਕਤ ਨੂੰ ਹਾਸਲ ਨਹੀਂ ਕਰ ਸਕਦਾ। ਯਾਦ ਰੱਖਿਓ ਪਿਆਰਿਓ, ਬਾਣੀ ਕਹਿ ਰਹੀ ਆ, ਪ੍ਰਭੂ ਯਿਸੂ ਮਸੀਹ ਦੀ ਪਵਿੱਤਰ ਬਾਣੀ ਦੇ ਵਿੱਚੋਂ ਅਸੀਂ ਪੜ੍ਹਿਆ, ਜੇਕਰ ਤੇਰੇ ਅੰਦਰ ਰਾਈ ਦੇ ਦਾਣੇ ਦੇ ਸਮਾਨ ਭਰੋਸਾ ਹੋਵੇਗਾ, ਤੂੰ ਪਹਾੜ ਨੂੰ ਕਹੇਗਾ ਇੱਥੋਂ ਉੱਠ ਤੇ ਚੱਲਿਆ ਜਾ, ਉਹ ਚੱਲਿਆ ਜਾਵੇਗਾ। ਪਿਆਰਿਓ, ਅਸੀਂ ਬਾਣੀ ਨੂੰ ਸੁਣਦੇ ਤਾਂ ਜ਼ਰੂਰ ਆ, ਅਸੀਂ ਬਾਣੀ ਨੂੰ ਕਹਿੰਦੇ ਵੀ ਜ਼ਰੂਰ ਆ, ਪਰ ਆਪਣੀ ਕੀਤੀ ਹੋਈ ਪ੍ਰਾਰਥਨਾ ਤੇ ਭਰੋਸਾ ਨਹੀਂ ਕਰਦੇ। ਕਹਿੰਦਾ ਤੇਰੇ ਅੰਦਰ ਇੱਕ ਰਾਈ ਦੇ ਦਾਣੇ ਦੇ ਸਮਾਨ ਭਰੋਸਾ ਹੋਵੇਗਾ ਨਾ, ਤੇ ਤੇਰੇ ਲਈ ਇੱਕ ਆਸ਼ੀਸ਼ ਹੋਵੇਗੀ। ਅੱਜ ਬਹੁਤ ਸਾਰੇ ਐਸੇ ਇਨਸਾਨ ਆ, ਪ੍ਰਾਰਥਨਾ ਕਰਦੇ ਤਾਂ ਜ਼ਰੂਰ ਆ, ਪਰ ਆਪਣੀ ਕੀਤੀ ਹੋਈ ਪ੍ਰਾਰਥਨਾ ਤੇ ਕੀ ਨਹੀਂ ਰੱਖਦੇ, ਭਰੋਸਾ ਨਹੀਂ ਰੱਖਦੇ। ਪਿਆਰਿਓ, ਭਰੋਸਾ ਰੱਖੀਏ। ਪਰਮੇਸ਼ਵਰ ਦੀ ਪਵਿੱਤਰ ਬਾਣੀ ਭਰੋਸੇ ਦੇ ਬਾਰੇ ਸਾਨੂੰ ਕੀ ਕੁਝ ਕਹਿ ਰਹੀ ਆ। ਆਓ ਸਾਡਾ ਭਰੋਸਾ, ਸਾਡਾ ਵਿਸ਼ਵਾਸ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਆਓ ਪੜ੍ਹ ਕੇ ਵੇਖਦੇ ਹਾਂ। ਪਹਿਲੇ ਯੂਹੰਨਾ ਦੀ ਪੱਤਰੀ ਉਹਦਾ ਪੰਜ ਅਧਿਆਏ, ਇਹਦੀ ਚੌਦਾਂ ਤੇ ਪੰਦਰਾਂ ਆਇਤ ਵਿੱਚੋਂ ਪੜ੍ਹ ਕੇ ਵੇਖੀਏ। ਮੈਂ ਬਾਰ-ਬਾਰ ਇਹ ਗੱਲਾਂ ਕਹਿ ਰਿਹਾ, ਸਮਾਂ ਵਿਅਰਥ ਨਾ ਗਵਾਇਆ ਕਰੀਏ। ਅਸੀਂ ਦੋ ਘੰਟੇ ਲਗਾਤਾਰ ਪ੍ਰਾਰਥਨਾ ਕੀਤੀ ਆ, ਪ੍ਰਭੂ ਮੇਰੀ ਜ਼ਿੰਦਗੀ ਦਾ ਵਿਸ਼ਾ ਆ ਹੈ, ਮੈਂ ਚਾਹੁੰਦੀ ਮੇਰੀ ਜ਼ਿੰਦਗੀ ਵਿੱਚ ਬਰਕਤ ਮਿਲੇ। ਜਦੋਂ ਤੁਸੀਂ ਪੜ੍ਹ ਕੇ ਵੇਖੋਗੇ ਪਹਿਲਾ ਸਾਮੂਏਲ ਦਾ ਗ੍ਰੰਥ ਆ, ਉਹਦਾ ਇੱਕ ਅਧਿਆਇ ਦੇ ਵਿੱਚੋਂ ਬਾਣੀ ਦੱਸਦੀ ਆ, ਹੰਨਾ ਨੇ ਪ੍ਰਾਰਥਨਾ ਕੀਤੀ ਆ, ਭਰੋਸਾ ਰੱਖਿਆ ਆ ਆਪਣੀ ਪ੍ਰਾਰਥਨਾ ਤੇ। ਏਲੀ ਜਾਜਕ ਨੇ ਕਿਹਾ, ਜਾ, ਜਿਸ ਤਰ੍ਹਾਂ ਦਾ ਤੇਰਾ ਵਿਸ਼ਵਾਸ ਹੈ ਉਸੇ ਤਰ੍ਹਾਂ ਤੇਰੇ ਨਾਲ ਕੀ ਹੋ ਜਾਏਗਾ। ਜਿਸ ਤਰ੍ਹਾਂ ਦਾ ਤੇਰਾ ਭਰੋਸਾ ਆ, ਜਿਸ ਤਰ੍ਹਾਂ ਦਾ ਤੂੰ ਭਰੋਸਾ ਰੱਖ ਕੇ ਪ੍ਰਾਰਥਨਾ ਕੀਤੀ ਆ, ਜਾਂ ਫਿਰ ਜਿਸ ਤਰ੍ਹਾਂ ਦਾ ਤੇਰਾ ਵਿਸ਼ਵਾਸ ਹੈ ਨਾ, ਇਸੇ ਤਰ੍ਹਾਂ ਤੇਰੇ ਲਈ ਹੋ ਜਾਵੇਗਾ। ਅੱਜ ਅਸੀਂ ਕੀਤੀ ਹੋਈ ਪ੍ਰਾਰਥਨਾ ਤੇ ਭਰੋਸਾ ਨਹੀਂ ਕਰਦੇ, ਸਮਾਂ ਜ਼ਰੂਰ ਲਾਉਂਦੇ ਆ। ਮਾਫ ਕਰਿਓ, ਮੈਨੂੰ ਪਤਾ ਹੈ ਪ੍ਰਾਰਥਨਾ ਤੁਸੀਂ ਕਰਦੇ ਜੇ, ਸਵੇਰ ਵੀ ਕਰਦੇ ਜੇ, ਜੇ ਦੁਪਹਿਰ ਨੂੰ ਨਹੀਂ ਸਮਾਂ ਮਿਲਦਾ ਤੇ ਰਾਤ ਨੂੰ ਤਾਂ ਬੈਠ ਕੇ ਕਰਦੇ ਜੇ, ਪਰ ਅਸੀਂ ਕੀਤੀ ਹੋਈ ਪ੍ਰਾਰਥਨਾ ਤੇ ਸ਼ੱਕ ਕਰਦੇ ਆ। ਸ਼ੱਕ ਨਾ ਕਰੀਏ, ਦੋ ਚਿੱਤਿਆਂ ਤੋਂ ਪਰਮੇਸ਼ਰ ਘਿਣ ਕਰਦਾ ਹੈ। ਆਓ ਪਿਆਰੇ, ਬਾਣੀ ਸਾਨੂੰ ਕੀ ਕਹਿ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਅਤੇ ਉਹਦੇ ਅੱਗੇ ਜੋ ਸਾਨੂੰ ਦਲੇਰੀ ਹੈ,
ਅਤੇ ਉਹਦੇ ਅੱਗੇ ਪਰਮੇਸ਼ਰ ਦੇ ਅੱਗੇ ਸਾਨੂੰ ਜੋ ਦਲੇਰੀ ਹੈ, ਸੋ ਇਹ ਹੈ, ਬੜੇ ਗੌਰ ਦੇ ਕੇ ਧਿਆਨ ਦੇ ਕੇ ਅੱਜ ਸੁਣਨ ਵਾਲੀਆਂ ਗੱਲਾਂ ਹਨ।
ਸੋ ਇਹ ਹੈ, ਭਈ ਜੇ ਅਸੀਂ ਉਹਦੀ ਇੱਛਾ ਦੇ ਅਨੁਸਾਰ ਕੁਝ ਮੰਗਦੇ ਹਾਂ,
ਅਤੇ ਅਸੀਂ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਕੁਝ ਪਰਮੇਸ਼ਰ ਦੇ ਕੋਲੋਂ ਮੰਗ ਲੈਂਦੇ ਹਾਂ,
ਤਾਂ ਉਹ ਸਾਡੀ ਸੁਣਦਾ ਹੈ।
ਪਰਮੇਸ਼ਰ ਜ਼ਰੂਰ ਸਾਡੀ ਸੁਣਦਾ ਹੈ।
ਅਤੇ ਜੇ ਅਸੀਂ ਜਾਣਦੇ ਹਾਂ
ਅਤੇ ਜੇਕਰ ਅਸੀਂ ਜਾਣਦੇ ਤੇ ਵਿਸ਼ਵਾਸ ਕਰਦੇ ਹਾਂ
ਭਈ ਜੋ ਕੁਝ ਮੰਗਦੇ ਹਾਂ
ਜੋ ਕੁਝ ਅਸੀਂ ਪਰਮੇਸ਼ਰ ਦੇ ਕੋਲੋਂ ਮੰਗ ਲੈਂਦੇ ਹਾਂ ਉਹ ਸਾਡੀ ਸੁਣਦਾ ਹੈ, ਅਤੇ ਇਹ ਵਿਸ਼ਵਾਸ ਆਪਣੇ ਜੀਵਨ ਦੇ ਵਿੱਚ ਜ਼ਰੂਰ ਕਰ ਲਈਏ, ਜੋ ਕੁਝ ਤੁਸੀਂ ਪਰਮੇਸ਼ਰ ਕੋਲੋਂ ਮੰਗ ਲਿਆ ਪ੍ਰਾਰਥਨਾ ਦੇ ਦੁਆਰਾ,
ਉਹ ਸਾਡੀ ਸੁਣਦਾ ਹੈ, ਤਾਂ ਇਹ ਵੀ ਜਾਣਦੇ ਹਾਂ ਭਈ ਮੰਗੀਆਂ ਹੋਈਆਂ ਵਸਤਾਂ ਜਿਹੜੀਆਂ ਅਸਾਂ ਉਸ ਤੋਂ ਮੰਗੀਆਂ ਹਨ,
ਜਿਹੜੀਆਂ ਅਸੀਂ ਚੀਜ਼ਾਂ ਪਰਮੇਸ਼ਰ ਦੇ ਅੱਗੇ ਰੱਖੀਆਂ ਸਨ, ਪਰਮੇਸ਼ਰ ਸਾਡੀਆਂ ਜ਼ਰੂਰਤਾਂ ਨੂੰ ਪੂਰਾ ਕਰ,
ਉਹ ਸਾਨੂੰ ਪ੍ਰਾਪਤ ਹੋ ਜਾਂਦੀਆਂ ਹਨ।
ਸਭ ਬੋਲਾਂਗੇ ਹਾਲੇਲੂਇਆ। ਕਹਿੰਦਾ ਵਿਸ਼ਵਾਸ ਕਰ, ਜੋ ਤੂੰ ਆਪਣੇ ਪਰਮੇਸ਼ਰ ਦੇ ਅੱਗੇ ਕਮੀਆਂ ਪੇਸ਼ੀਆਂ ਦਾਤਾਂ ਰੱਖੀਆਂ ਵੀ ਮੈਨੂੰ ਆਹ ਕੁਝ ਚਾਹੀਦਾ, ਵਿਸ਼ਵਾਸ ਕਰ, ਤੂੰ ਉਹ ਬਰਕਤ ਲੈ ਕੇ ਉਦੋਂ ਉੱਠੇਗਾ, ਤੂੰ ਉਦੋਂ ਬਰਕਤ ਲੈ ਕੇ ਉੱਠੇਗਾ। ਪਰ ਜਦੋਂ ਭਰੋਸਾ ਨਹੀਂ ਹੈਗਾ, ਤੇਰੇ ਲਈ ਉਹ ਬਰਕਤ ਬੰਦ ਹੈ। ਤੇਰੇ ਵਿਸ਼ਵਾਸ ਨੇ ਤੈਨੂੰ ਬਰਕਤ ਦੇਣੀ ਹੈ। ਮੇਰੇ ਵੀਰ, ਮੇਰੀ ਭੈਣ, ਬੱਚੇ, ਬਜ਼ੁਰਗ, ਨੌਜਵਾਨ, ਧਿਆਨ ਦੇ। ਕਹਿੰਦਾ ਜੋ ਕੁਝ ਅਸੀਂ ਮੰਗਦੇ ਆ, ਵਿਸ਼ਵਾਸ ਕਰੀਏ ਵੀ ਸੋਈ ਸਾਨੂੰ ਕੀ ਹੋ ਗਿਆ ਆ, ਹਾਂਜੀ, ਮਿਲ ਗਿਆ। ਅਸੀਂ ਲਗਾਤਾਰ ਬਹੁਤ ਕੁਝ ਕਰਦੇ ਹਾਂ, ਬਹੁਤ ਕੁਝ ਕਰਦੇ ਹਾਂ, ਪ੍ਰਾਰਥਨਾ ਵੀ ਕਰਦੇ ਹਾਂ, ਵਰਤ ਵਿੱਚ ਵੀ ਆਪਣਾ ਜੀਵਨ ਬਤੀਤ ਕਰਦੇ ਹਾਂ, ਪਰ ਬਾਣੀ ਦੱਸਦੀ ਆ ਭਰੋਸਾ ਨਹੀਂ ਕਰਦੇ, ਭਰੋਸਾ ਨਹੀਂ ਕਰਦੇ। ਜਦ ਤੱਕ ਅਸੀਂ ਭਰੋਸਾ ਨਹੀਂ ਪ੍ਰਾਰਥਨਾ ਤੇ ਕਰਦੇ, ਤੇ ਮਾਫ ਕਰਿਓ, ਲਗਾਤਾਰ ਅਸੀਂ ਪ੍ਰਾਰਥਨਾ ਕਰੀ ਵੀ ਜਾਈਏ ਤੇ ਸਾਨੂੰ ਕਦੇ ਵੀ ਫਾਇਦਾ ਕੋਈ ਮਿਲਣਾ ਕਦੇ ਨਹੀਂ। ਵਿਸ਼ਵਾਸ ਤੋਂ ਬਿਨਾ ਸਾਰੀਆਂ ਚੀਜ਼ਾਂ ਸਾਡੇ ਜੀਵਨ ਵਿੱਚ ਅਧੂਰੀਆਂ ਆ। ਬਾਣੀ ਕੀ ਕਹਿੰਦੀ ਆ? ਪੰਦਰਾਂ ਨੂੰ ਦੁਬਾਰਾ ਰਿਪੀਟ ਕਰਦੇ ਆ। ਪਿਆਰਿਓ, ਮੈਂ ਬਾਰ-ਬਾਰ ਇਹ ਗੱਲਾਂ ਤੁਹਾਡੇ ਲਈ ਰਿਪੀਟ ਕਰ ਰਿਹਾ। ਸਮਾਂ ਤੁਸੀਂ ਗੁਜ਼ਾਰਦੇ ਜੇ, ਇੱਕ ਘੰਟਾ ਪ੍ਰਾਰਥਨਾ ਕਰਦੇ ਜੇ, ਦੋ ਘੰਟੇ ਪ੍ਰਾਰਥਨਾ ਕਰਦੇ ਜੇ, ਤਿੰਨ ਘੰਟੇ ਪ੍ਰਾਰਥਨਾ ਕਰਦੇ ਜੇ, ਅੱਜ ਭਾਵੇਂ ਇੱਕ ਘੰਟਾ ਪ੍ਰਾਰਥਨਾ ਕਰਕੇ ਉੱਠ ਪਿਓ, ਆਖਿਓ ਜੋ ਕੁਝ ਤੇਰੇ ਕੋਲ ਮੰਗ ਲਿਆ, ਮੈਨੂੰ ਭਰੋਸਾ ਹੈ ਮੈਂ ਸੋਈ ਲੈ ਕੇ ਕੀ ਹੋ ਗਿਆ, ਉੱਠਿਆ, ਉੱਠ ਪਈਆਂ। ਪਰ ਜਦ ਤੱਕ ਭਰੋਸਾ ਨਹੀਂ, ਸਾਡੇ ਜੀਵਨ ਵਿੱਚ ਕਦੇ ਬਰਕਤ ਆਉਣ ਵਾਲੀ। ਸਾਡੇ ਜੀਵਨ ਵਿੱਚ, ਸਾਡੇ ਘਰ ਵਿੱਚ, ਸਾਡੇ ਕਾਰੋਬਾਰ ਵਿੱਚ, ਸਾਡੇ ਬਿਜ਼ਨਸ ਵਿੱਚ, ਸਾਡੇ ਕੰਮਾਂ ਵਿੱਚ, ਸਾਡੇ ਹਾਲਾਤਾਂ ਵਿੱਚ, ਸਾਡੀ ਬਿਮਾਰੀ ਵਿੱਚ, ਕਿਸੇ ਕੰਮ ਵਿੱਚ ਕੋਈ ਵੀ ਸਾਡਾ ਮਦਦਗਾਰ ਬਣ ਸਕਦਾ। ਸਾਡੇ ਭਰੋਸੇ ਨੇ ਸਾਨੂੰ ਜਿੱਤ ਦਿਵਾਉਣੀ ਆ, ਸਾਡੇ ਵਿਸ਼ਵਾਸ ਨੇ ਸਾਨੂੰ ਕਾਮਯਾਬ ਕਰਨਾ ਆ। ਕਾਮਯਾਬ ਜਦੋਂ ਵੀ ਕੋਈ ਹੋਇਆ, ਉਹਨੂੰ ਭਰੋਸਾ ਕਰਨਾ ਪਿਆ। ਅੱਜ ਆਪਣੇ ਭਰੋਸੇ ਨੂੰ ਵੇਖੀਏ ਕਿਸ ਤਰ੍ਹਾਂ ਦਾ। ਬਾਣੀ ਕੀ ਕਹਿੰਦੀ, ਬੜੇ ਗੌਰ ਦੇ ਕੇ ਸੁਣਦੇ ਆ, ਪੜ੍ਹਦੇ ਆ।
ਅਤੇ ਜੇ ਅਸੀਂ ਜਾਣਦੇ ਹਾਂ
ਅਤੇ ਜੇਕਰ ਅਸੀਂ ਜਾਣਦੇ ਹਾਂ, ਵਿਸ਼ਵਾਸ ਕਰਦੇ ਹਾਂ,
ਭਈ ਜੋ ਕੁਝ ਮੰਗਦੇ ਹਾਂ
ਜੋ ਕੁਝ ਪਰਮੇਸ਼ਰ ਦੇ ਕੋਲੋਂ ਅਸੀਂ ਮੰਗਦੇ, ਪ੍ਰਾਰਥਨਾ ਦੇ ਵਿੱਚ ਮੰਗਦੇ ਹਾਂ, ਪਰਮੇਸ਼ਰ ਬਿਲਕੁਲ ਸਾਡੀ ਸੁਣਦਾ ਹੈ, ਅਤੇ ਇਹ ਬਿਲਕੁਲ ਜਾਣਦੇ ਹਾਂ ਜੋ ਕੁਝ ਅਸੀਂ ਪਰਮੇਸ਼ਰ ਦੇ ਕੋਲੋਂ ਮੰਗਿਆ ਹੈ,
ਉਹ ਸਾਡੀ ਸੁਣਦਾ ਹੈ, ਤਾਂ ਇਹ ਵੀ ਜਾਣਦੇ ਹਾਂ ਭਈ ਮੰਗੀਆਂ ਹੋਈਆਂ ਵਸਤਾਂ ਜਿਹੜੀਆਂ ਅਸਾਂ ਉਸ ਤੋਂ ਮੰਗੀਆਂ ਹਨ,
ਜਿਹੜੀਆਂ ਅਸਾਂ ਇਹਦੇ ਕੋਲੋਂ ਮੰਗੀਆਂ ਹਨ, ਉਹ ਸਾਨੂੰ ਮਿਲ ਜਾਂਦੀਆਂ ਆ।
ਉਹ ਸਾਨੂੰ ਪ੍ਰਾਪਤ ਹੋ ਜਾਂਦੀਆਂ ਹਨ।
ਸਭ ਬੋਲਾਂਗੇ ਹਾਲੇਲੂਇਆ। ਉਹ ਹੀ ਸਾਨੂੰ ਮਿਲਦੀਆਂ ਆ। ਪਰ ਯਾਦ ਰੱਖਿਓ, ਪਰਮੇਸ਼ਰ ਦੇ ਕੋਲੋਂ ਦਾਤ ਚੰਗੀ ਮੰਗਿਓ, ਪਰਮੇਸ਼ਰ ਦੇ ਕੋਲੋਂ ਦਾਤ ਚੰਗੀ ਮੰਗਿਓ, ਮਾੜੀ ਨਾ ਮੰਗਿਓ। ਪ੍ਰਭੂ ਮੈਨੂੰ ਚੰਗਾ ਦੇ ਤੇ ਮੇਰਾ ਗੁਆਂਢੀ ਦਾ ਨਾਸ਼ ਹੋ ਜਾਵੇ, ਮੈਨੂੰ ਵਧੀਆ ਦੇ ਤੇ ਮੇਰੇ ਨਾਲ ਜਿਹੜਾ ਸੱਜਣ ਵਸਦਾ ਉਹ ਖਤਮ ਹੀ ਹੋ ਜਾਵੇ। ਦਾਤ ਜਦੋਂ ਮੰਗਣੀ ਆ, ਵਧੀਆ ਮੰਗਣੀ ਆ। ਆਪਣੇ ਵੀ ਭਲੇ ਲਈ ਦਾਤ ਮੰਗਣੀ ਤੇ ਕਿਸੇ ਦੇ ਵੀ ਭਲੇ ਲਈ ਦਾਤ ਮੰਗਣੀ ਆ। ਆਪਣਾ ਭਲਾ ਤੇ ਕਿਸੇ ਦਾ ਨਾਸ਼ ਨਹੀਂ ਕਰਨਾ। ਕਹਿੰਦਾ ਜੋ ਕੁਝ ਤੁਸੀਂ ਮੰਗਦੇ ਜੇ, ਵਿਸ਼ਵਾਸ ਕਰੋ, ਸੋ ਤੁਹਾਡੇ ਲਈ ਹੋ ਜਾਂਦਾ ਹੈ। ਪਰ ਜਦੋਂ ਮਨ ਦੋ ਚਿੱਤਾ ਹੋ ਜਾਂਦਾ, ਬਰਕਤ ਸਾਡੇ ਜੀਵਨ ਵਿੱਚ ਠਹਿਰਦੀ ਨਹੀਂ ਠਹਿਰਦੀ। ਬਾਣੀ ਕੀ ਕਹਿ ਰਹੀ ਆ? ਜੋ ਕੁਝ ਅਸੀਂ ਮੰਗਦੇ ਹਾਂ ਸੋ ਮਿਲਦਾ ਹੈ। ਮਰਕਸ ਦੀ ਅੰਜੀਲ ਉਹਦਾ ਗਿਆਰਾਂ ਅਧਿਆਇ ਤੇ ਚੌਵੀ ਆਇਤ ਵਿੱਚੋਂ ਪੜ੍ਹ ਕੇ ਵੇਖਦੇ ਆ। ਪਿਆਰਿਓ, ਅੱਜ ਆਪਣੀ ਕੀਤੀ ਹੋਈ ਪ੍ਰਾਰਥਨਾ ਤੇ ਭਰੋਸਾ ਕਰੀਏ। ਜਦੋਂ ਪ੍ਰਾਰਥਨਾ ਕਰਦੇ ਜੇ, ਬਾਣੀ ਦੱਸਦੀ ਆ, ਜਿਹੜੇ ਲੋਕ ਹੰਝੂਆਂ ਨਾਲ ਬੀਜਦੇ, ਜਕਾਰਾਂ ਨਾਲ ਵੱਢਦੇ ਆ। ਹੰਨਾ ਨੇ ਰੋ ਰੋ ਕੇ ਪ੍ਰਾਰਥਨਾ ਕੀਤੀ, ਭਰੋਸਾ ਕੀਤਾ ਤੇ ਬਾਣੀ ਦੱਸਦੀ ਆ ਉਹਨੂੰ ਇੱਕ ਬੇਟੇ ਦੀ ਦਾਤ ਮਿਲੀ ਆ। ਪਰ ਉਹਨੇ ਸੁੱਖਣਾ ਸੁੱਖ ਲਈ ਆ। ਇਹ ਟੌਪਿਕ ਅਲੱਗ ਆ, ਸੁੱਖਣਾ ਸੁੱਖਣਾ।
ਉਹਨੇ ਸੁਖਣਾ ਸੁੱਖ ਕੇ ਕਿਹਾ, ਜਿਹੜਾ ਤੂੰ ਮੈਨੂੰ ਪੁੱਤ ਦੇਵੇਂਗਾ ਉਹ ਮੈਂ ਤੇਰੀ ਸੇਵਾ ਲਈ ਕੀ ਕਰ ਦਿਆਂਗੀ। ਸੇਵਾ ਲਈ ਦੇਣਾ ਬੜਾ ਔਖਾ ਆ, ਸੇਵਾ ਲਈ ਕਹਿ ਦੇਣਾ ਬੜਾ ਸੌਖਾ ਆ, ਪਰ ਦੇਣਾ ਬਹੁਤ ਹੀ ਜ਼ਿਆਦਾ ਔਖਾ ਆ। ਉਹਨੇ ਰੋ ਰੋ ਕੇ ਪ੍ਰਾਰਥਨਾ ਕੀਤੀ। ਜ਼ਬੂਰਾਂ ਦਾ ਗ੍ਰੰਥ ਇੱਕ ਸੌ ਛੱਬੀ ਅਧਿਆਇ ਤੇ ਪੰਜ ਆਇਤ ਕਹਿੰਦਾ, ਜਿਹੜੇ ਹੰਝੂਆਂ ਨਾਲ ਬੀਜਦੇ ਜੈਕਾਰਾਂ ਨਾਲ ਕੀ ਕਰਨਗੇ? ਅਸੀਂ ਪ੍ਰਾਰਥਨਾ ਹੰਝੂਆਂ ਨਾਲ ਵੀ ਕਰਦੇ ਹਾਂ, ਹੰਝੂਆਂ ਨਾਲ ਕੀਤੀ ਹੋਈ ਪ੍ਰਾਰਥਨਾ ਦਾ ਵੀ ਸਾਨੂੰ ਉੱਤਰ ਨਹੀਂ ਮਿਲ ਰਿਹਾ। ਕਿਉਂ ਨਹੀਂ ਮਿਲ ਰਿਹਾ? ਇਹਦਾ ਮਤਲਬ ਆ ਅਸੀਂ ਆਪਣੀ ਕੀਤੀ ਹੋਈ ਪ੍ਰਾਰਥਨਾ ਤੇ ਕੀ ਨਹੀਂ ਕਰਦੇ ਭਰੋਸਾ। ਭਰੋਸਾ ਕਰੀਏ, ਭਰੋਸਾ ਕਰੀਏ ਤਾਂ ਪਰਮੇਸ਼ਰ ਸਾਡੇ ਲਈ ਬੰਦ ਦੁਆਰਾਂ ਨੂੰ ਖੋਲੇ, ਬੰਦ ਦਰਵਾਜ਼ਿਆਂ ਨੂੰ ਖੋਲੇਗਾ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਇਸ ਲਈ ਮੈਂ ਤੁਹਾਨੂੰ ਆਖਦਾ ਹਾਂ
ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਆਖਿਆ, ਇਸ ਲਈ ਮੈਂ ਤੁਹਾਨੂੰ ਆਖਦਾ ਹਾਂ
ਕਿ ਜੋ ਕੁਝ ਤੁਸੀਂ ਪ੍ਰਾਰਥਨਾ ਕਰਕੇ ਮੰਗੋ,
ਜੋ ਕੁਝ ਵੀ ਤੁਸੀਂ ਪ੍ਰਾਰਥਨਾ ਦੇ ਵਿੱਚ ਮੰਗੋਗੇ, ਵਿਸ਼ਵਾਸ ਕਰੋ, ਸੋ ਹੀ ਸਾਨੂੰ ਮਿਲ ਗਿਆ।
ਪ੍ਰਤੀਤ ਕਰੋ, ਜੋ ਸਾਨੂੰ ਮਿਲ ਗਿਆ।
ਸਭ ਬੋਲਾਂਗੇ ਹਾਲੇਲੂਇਆ। ਬਾਣੀ ਫੇਰ ਦੂਸਰੀ ਵਾਰ ਕਹਿ ਰਹੀ ਆ, ਵਿਸ਼ਵਾਸ ਕਰੋ, ਪ੍ਰਾਰਥਨਾ ਦੇ ਵਿੱਚ ਜੋ ਕੁਝ ਤੁਸੀਂ ਮੰਗ ਲਿਆ, ਭਰੋਸਾ ਕਰੋ, ਸੋ ਤੁਹਾਨੂੰ ਕੀ ਹੋ ਗਿਆ? ਮਿਲ ਗਿਆ। ਪਰ ਸਾਡਾ ਭਰੋਸਾ ਕਿੱਡਾ ਗਿਆ? ਸਾਡਾ ਭਰੋਸਾ ਕਿਸ ਤਰ੍ਹਾਂ ਦਾ ਆ? ਬਾਣੀ ਕੀ ਜ਼ਿਕਰ ਕਰਦੀ ਆ? ਬੰਦਿਆ ਦੋ ਚਿੱਤਾ ਨਾ ਹੋ। ਜ਼ਬੂਰਾਂ ਦਾ ਗ੍ਰੰਥ ਇੱਕ ਸੌ ਉੱਨੀ ਅਧਿਆਇ ਤੇ ਇੱਕ ਸੌ ਤੇਰਾਂ ਆਇਤ ਵਿੱਚੋਂ ਪੜ੍ਹ ਕੇ ਵੇਖਦੇ ਆ। ਪਿਆਰਿਓ, ਆਪਣੇ ਮਨ ਨੂੰ ਦੋ ਚਿੱਤਾ ਨਾ ਕਰੋ। ਤੁਹਾਡੀ ਜੀਭ ਦੇ ਵਿੱਚ ਬੜੀ ਜ਼ਿਆਦਾ ਤਾਕਤ ਹੈ। ਤੁਹਾਨੂੰ ਹੋ ਸਕਦਾ ਪਤਾ ਕੋਈ ਨਹੀਂ ਆ, ਪਰ ਬਾਣੀ ਕਹਿ ਰਹੀ ਤੁਹਾਡੀ ਜੀਭ ਦੇ ਵਿੱਚ ਬਹੁਤ ਸਾਰੀ ਤਾਕਤ ਹੈ। ਆਪਣੀ ਜੀਭ ਦੇ ਨਾਲ ਤੁਸੀਂ ਕਹਿ ਦਿੰਦੇ ਜੇ, ਰੱਬਾ ਮੇਰੇ ਲਈ ਬੰਦ ਦਰਵਾਜ਼ੇ ਅੱਜ ਖੁੱਲ ਜਾਣਾ, ਤੇ ਉਹ ਖੁੱਲ ਚੁੱਕੇ ਹੁੰਦੇ ਆ। ਪਰ ਤੁਸੀਂ ਜਦੋਂ ਪ੍ਰਾਰਥਨਾ ਕਰਕੇ ਉੱਠਦੇ ਜੇ, ਪਤਾ ਨਹੀਂ ਉਹ ਦਰਵਾਜ਼ਾ ਸਾਡੇ ਲਈ ਖੋਲਣਾ ਕਿ ਉਸੇ ਜੀਭ ਦੇ ਨਾਲ ਤੁਸੀਂ ਆਪਣਾ ਦਵਾਰ, ਆਪਣਾ ਦਰਵਾਜ਼ਾ ਆਸ਼ੀਸ਼ ਵਾਲਾ ਬੰਦ ਕਰ ਲੈਂਦੇ ਜੇ। ਕਿਉਂਕਿ ਬਾਣੀ ਦੱਸਦੀ ਕਹਾਵਤਾਂ ਦੀ ਪੁਸਤਕ ਉਹਦਾ ਅਠਾਰਾਂ ਅਧਿਆਇ ਤੇ ਇੱਕੀ ਆਇਤ, ਜ਼ਿੰਦਗੀ ਤੇ ਮੌਤ ਕਾਹਦੇ ਵੱਸ ਵਿੱਚ ਆ? ਤੁਹਾਡੀ ਜੀਭ 'ਚ ਬੜੀ ਤਾਕਤ ਜੇ, ਇਸਤੇਮਾਲ ਕਰਕੇ ਵੇਖਿਓ, ਪ੍ਰਾਰਥਨਾ ਭਰੋਸੇ ਨਾਲ ਕਰਕੇ ਵੇਖਿਓ, ਪਰਮੇਸ਼ਰ ਤੁਹਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਕੀ ਕਰੇਗਾ? ਪੂਰੀਆਂ ਕਰੇਗਾ। ਬਾਣੀ ਕੀ ਕਹਿ ਰਹੀ ਜੀ, ਪੜ੍ਹਦੇ ਨੇ ਆ।
ਮੈਂ ਦੋ ਚਿੱਤਿਆਂ ਨਾਲ ਖੁੰਸ ਕਰਦਾ ਹਾਂ।
ਕਹਿੰਦਾ ਮੈਂ ਦੋ ਚਿੱਤਿਆਂ ਤੋਂ ਘਿਣ ਕਰਦਾ ਹਾਂ। ਸਭ ਬੋਲਾਂਗੇ ਹਾਲੇਲੂਇਆ। ਦੋ ਚਿੱਤੇ, ਭਰੋਸਾ ਕਰ ਵੀ ਲਿਆ ਤੇ ਮੁੜ ਕੇ ਨਾ ਵੀ, ਹਾਂ ਵੀ ਕਰ ਦਿੱਤੀ ਤੇ ਹਾਂ ਵੀ ਕਰਾਤੀ ਆ। ਪਰਮੇਸ਼ਰ ਤੇਰੀ ਬਾਣੀ ਦੇ ਵਿੱਚ ਦੱਸਿਆ ਗਿਆ ਆ, ਮੱਤੀ ਸੱਤ ਵਿੱਚ ਜਦੋਂ ਪ੍ਰਾਰਥਨਾ ਕਰਦੇ ਆ। ਪ੍ਰਭੂ, ਤੇਰੀ ਬਾਣੀ ਵਿੱਚ ਦੱਸਿਆ ਗਿਆ, ਮੰਗੋਗੇ ਤੇ ਤਾਂ ਦਿਆਂਗਾ, ਖੜਕਾਓਗੇ ਤੇ ਖੋਲ ਦਿਆਂਗਾ, ਢੂੰਡੋਗੇ ਤੇ ਪਾਓਗੇ। ਯਸਾਯਾਹ ਪੈਂਹਠ ਦੀ ਚੌਵੀ ਵਿੱਚ ਪਿਤਾ ਤੂੰ ਦੱਸਿਆ ਆ, ਮੈਂ ਤੁਹਾਡੇ ਕਹਿਣ ਤੋਂ ਪਹਿਲਾਂ ਆਵਾਜ਼ ਨੂੰ ਸੁਣ ਲਾਂਗਾ। ਪਿਤਾ, ਤੂੰ ਸੁਣ ਲਿਆ ਆ, ਮੈਂ ਭਰੋਸਾ ਕਰ ਲਿਆ ਆ। ਪ੍ਰਾਰਥਨਾ ਬਹੁਤ ਵਧੀਆ ਕੀਤੀ ਆ, ਪਰ ਜਦੋਂ ਉੱਠੇ ਤੇ ਉਹਦੇ ਤੇ ਕੀ ਨਹੀਂ ਕੀਤਾ? ਪ੍ਰਾਰਥਨਾ ਕੀਤੀ ਬੜੀ ਵਧੀਆ, ਵਚਨ ਦੇ ਅਨੁਸਾਰ ਪ੍ਰਾਰਥਨਾ ਕੀਤੀ ਆ, ਪਰ ਅਸੀਂ ਪ੍ਰਾਰਥਨਾ ਤੇ ਕੀ ਨਹੀਂ ਕੀਤਾ? ਕਹਿੰਦਾ ਤੇਰੇ ਅੰਦਰ ਰਾਈ ਦੇ ਦਾਣੇ ਦੇ ਸਮਾਨ ਵੀ ਭਰੋਸਾ ਹੋਵੇ, ਵਿਸ਼ਵਾਸ ਹੋਵੇ, ਤੂੰ ਪਹਾੜ ਨੂੰ ਕਹੇਗਾ ਇੱਥੋਂ ਉੱਠ ਤੇ ਚੱਲਿਆ। ਪਹਾੜ ਕੀ ਹੈ? ਸਾਡੀਆਂ ਮੁਸੀਬਤਾਂ, ਪਹਾੜ ਸਾਡੀਆਂ ਪਰੇਸ਼ਾਨੀਆਂ, ਪਹਾੜ ਸਾਡੇ ਬੁਰੇ ਹਾਲਾਤ ਆ। ਅੱਜ ਪਿਆਰੇ ਵਿਸ਼ਵਾਸ ਕਰੋ ਤੇ ਬਾਣੀ ਦੱਸਦੀ ਆ, ਵਿਸ਼ਵਾਸ ਕਰਨ ਵਾਲਿਆਂ ਵਾਸਤੇ ਸਭੋ ਕੁਝ ਹੈ। ਅੱਜ ਭਰੋਸਾ ਕਰੀਏ, ਬਾਣੀ ਕਹਿ ਰਹੀ ਆ। ਦੁਬਾਰਾ ਇਸੇ ਆਇਤ ਨੂੰ ਰਿਪੀਟ ਕਰਦੇ ਆ।
ਮੈਂ ਦੋ ਚਿੱਤਿਆਂ ਨਾਲ ਖੁਣਸ ਕਰਦਾ ਹਾਂ,
ਬਾਣੀ ਕਹਿ ਰਹੀ, ਦੋ ਚਿੱਤਿਆਂ ਤੋਂ ਮੈਂ ਘਿਣ ਕਰਦਾ ਹਾਂ,
ਪਰ ਤੇਰੀ ਬਿਵਸਥਾ ਨਾਲ ਪ੍ਰੀਤ ਰੱਖਦਾ ਹਾਂ।
ਕਹਿੰਦਾ ਪਰ ਤੇਰੀ ਵਿਵਸਥਾ ਨਾਲ ਪ੍ਰੀਤ ਵੀ ਰੱਖਦਾ ਹਾਂ, ਪਰ ਦੋ ਚਿੱਤਿਆਂ ਤੋਂ, ਯਾਦ ਰੱਖਿਓ, ਦੋ ਚਿੱਤਿਆਂ ਤੋਂ ਪਰਮੇਸ਼ਰ ਘਿਣ ਕਰਦਾ ਹੈ। ਯਾਕੂਬ ਦੀ ਪੱਤਰੀ ਉਹਦਾ ਤਿੰਨ ਅਧਿਆਇ ਤੇ ਅੱਠ ਆਇਤ ਪੜ੍ਹ ਕੇ ਸਮਾਪਤੀ ਕਰ ਦਿੰਦੇ ਆ। ਪਿਆਰਿਓ, ਮੇਰੇ ਕਹਿਣ ਦਾ ਭਾਵ ਹੈ, ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਔਰ ਵਚਨ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਵੀ ਜ਼ਰੂਰ ਜੇ ਹਰ ਵਾਰ। ਪਰ ਅੱਜ ਵਿਸ਼ਵਾਸ ਕਰੋ, ਜੋ ਕੁਝ ਵੀ ਤੁਸੀਂ ਪ੍ਰਾਰਥਨਾ ਦੇ ਵਿੱਚ ਮੰਗੋਗੇ, ਵਿਸ਼ਵਾਸ ਕਰਿਓ, ਉਹਨੂੰ ਇਹ ਨਾ ਕਹਿ ਦਿਓ ਸਾਡੀ ਸੁਣੀ ਨਹੀਂ ਜਾਣੀ, ਉਦੋਂ ਤੁਹਾਡੇ ਲਈ ਕੁਝ ਨਹੀਂ ਹੋ ਸਕਦਾ। ਕਿਉਂਕਿ ਏਲੀਆ ਨੇ ਪ੍ਰਾਰਥਨਾ ਕੀਤੀ, ਦੁੱਖ ਸੁੱਖ ਭੋਗਣ ਵਾਲਾ ਸੀ। ਉਹਨੇ ਕਿਹਾ, ਪਿਤਾ, ਇਹ ਆਕਾਸ਼ ਕੀ ਹੋ ਜਾਵੇ, ਇਹ ਮੀਂਹ ਆਉਣਾ ਕੀ ਹੋ ਜਾਵੇ ਬੰਦ। ਬਾਣੀ ਦੱਸਦੀ ਤਰੇਲ ਤੱਕ ਨਹੀਂ ਪਈ ਧਰਤੀ ਤੇ। ਤਰੇਲ ਮੀਂਹ ਦੇ ਤੁਪਕਾ ਤੇ ਬੜੀ ਦੂਰ ਆ ਨਾ, ਤਰੇਲ ਵੀ ਧਰਤੀ ਤੇ ਨਹੀਂ ਡਿੱਗੀ। ਉਹਨੇ ਕਿਹਾ ਤੇ ਫੇਰ ਹੀ ਤਰੇਲ ਪਈ ਤੇ ਫੇਰ ਹੀ ਮੀਂਹ ਪਿਆ। ਕੀਤੀ ਹੋਈ ਪ੍ਰਾਰਥਨਾ ਤੇ ਭਰੋਸਾ ਕੀਤਾ। ਅੱਜ ਅਸੀਂ ਵੀ ਵੇਖੀਏ, ਕਿਉਂਕਿ ਬਾਣੀ ਇਹ ਗੱਲ ਕਹਿ ਰਹੀ ਆ, ਜਾ ਤੇਰੇ ਵਿਸ਼ਵਾਸ ਨੇ ਤੈਨੂੰ ਕੀ ਕੀਤਾ ਈ। ਅੱਜ ਵਿਸ਼ਵਾਸ ਸਾਡਾ ਕਿਸ ਤਰ੍ਹਾਂ ਦਾ ਆ? ਜਦੋਂ ਅਸੀਂ ਪ੍ਰਾਰਥਨਾ ਕਰਦੇ ਆ, ਸਾਡਾ ਵਿਸ਼ਵਾਸ ਕਿਸ ਤਰ੍ਹਾਂ ਦਾ ਆ? ਸਾਡਾ ਭਰੋਸਾ ਕਿਸ ਤਰ੍ਹਾਂ ਦਾ ਆ? ਬਹੁਤ ਵਾਰ ਕਹਿ ਦਿੰਦੇ ਮੇਰਾ ਜੀਵਨ ਸਾਥੀ ਬਦਲਦਾ ਨਹੀਂ ਆ। ਬਾਣੀ ਦੇ ਵਿੱਚ ਕਿਹਾ ਗਿਆ, ਭੈਣ, ਤੇਰੀ ਚਾਲ ਢਾਲ ਕਰਕੇ ਤੇਰਾ ਪਤੀ ਜਾਵੇਗਾ। ਪਰ ਇਹਦਾ ਮਤਲਬ ਆ ਉਹ ਵਚਨ ਤੇ ਭੈਣ ਗੌਰ ਕਰਦੀ ਨਹੀਂ ਕਰਦੀ। ਕਿਹਾ ਗਿਆ ਬਦਲ ਜਾਵੇਗਾ, ਵਿਸ਼ਵਾਸ ਕਰ। ਅੱਜ ਭਰੋਸਾ ਕਰਨ ਦੀ ਲੋੜ ਹੈ, ਪ੍ਰਾਰਥਨਾ ਕਰਨ ਦੀ ਲੋੜ ਹੈ। ਅੱਜ ਸਾਡੇ ਜੀਵਨ ਦੇ ਵਿੱਚ ਜਿਹੜੀਆਂ ਮੁਸੀਬਤਾਂ ਪਹਾੜ ਬਣ ਗਈਆਂ, ਉਹ ਕਿਉਂ ਜ਼ਿਆਦਾ ਦੇਰ ਉਹਨੂੰ ਲੱਗ ਗਈ ਆ? ਮੁਸੀਬਤਾਂ ਨੂੰ ਕਿਉਂ ਜ਼ਿਆਦਾ ਸਮਾਂ ਲੱਗ ਗਿਆ? ਇਸੇ ਕਰਕੇ ਕਿਉਂਕਿ ਸਾਨੂੰ ਆਪਣੀ ਪ੍ਰਾਰਥਨਾ ਤੇ ਕੀ ਨਹੀਂ ਸੀ, ਹਨਾ? ਪ੍ਰਾਰਥਨਾ ਕਰਦੇ ਇਹ ਨਹੀਂ, ਸ਼ੱਕ ਨਹੀਂ ਕੋਈ ਕਰਦੇ ਨਹੀਂ ਆ, ਕਰਦੇ ਜ਼ਰੂਰ ਆ, ਪਰ ਮਗਰੋਂ ਫੇਰ ਕੀ ਕਹਿ ਦਿੰਦੇ, ਪਤਾ ਨਹੀਂ ਸਾਡੀ ਸੁਣੀ ਜਾਣੀ ਕਿ ਬੜਾ ਹੀ ਸਮਾਂ ਹੋ ਗਿਆ ਗਰੀਬੀ 'ਚ, ਬੜਾ ਹੀ ਲੰਮਾ ਸਮਾਂ ਹੋ ਗਿਆ ਗਰੀਬੀ 'ਚ, ਬਿਮਾਰੀ 'ਚ, ਦੁੱਖਾਂ 'ਚ, ਪਰੇਸ਼ਾਨੀਆਂ 'ਚ, ਪਤਾ ਨਹੀਂ ਰੱਬ ਸਾਡੇ ਲਈ ਕਿੱਥੇ ਕੁ ਬੈਠਾ ਆ। ਤੇ ਬਾਣੀ ਦੱਸਦੀ ਹੈ ਦਾਊਦ ਰਾਜਾ ਤੇ ਇਹ ਕਹਿੰਦਾ ਜੇ ਮੈਂ ਫਜਰ ਦੇ ਖੰਭ ਲਾ ਕੇ ਚਲਿਆ ਜਾਵਾਂ, ਆਕਾਸ਼ਾਂ ਤੇ ਉੱਡ ਜਾਵਾਂ ਤੇ ਉੱਥੇ ਵੀ, ਜੇ ਪਤਾਲ ਵਿੱਚ ਲੁਕ ਜਾਵਾਂ ਤੇ ਉੱਥੇ ਵੀ ਤੂੰ ਹੀ ਆ। ਭਰੋਸਾ ਹੀ ਨਹੀਂ ਆ। ਉਹ ਰਹਿੰਦਾ ਤੇ ਕੋਲ ਹੀ ਆ, ਅੰਦਰ ਵੀ ਇਹੋ ਰਹਿੰਦਾ ਤੇ ਬਾਹਰ ਵੀ ਇਹੋ ਏ, ਪਰ ਸਾਡਾ ਭਰੋਸਾ ਨਹੀਂ ਆ। ਅਸੀਂ ਦੋ ਚਿੱਤੇ ਬਣ ਜਾਂਦੇ ਆ। ਅੱਜ ਦੋ ਚਿੱਤੇ ਮਨ ਨੂੰ ਇੱਕ ਮਨ ਬਣਾ ਲਈਏ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ ਜੀ, ਪੜ੍ਹਦੇ ਨੇ ਆ। ਯਾਕੂਬ ਤਿੰਨ ਦੀ ਅੱਠ ਪੜ੍ਹ ਲਈਏ।
ਪਰ ਜੀਭ ਨੂੰ ਕੋਈ ਮਨੁੱਖ ਵਸ ਵਿੱਚ ਨਹੀਂ ਕਰ ਸਕਦਾ।
ਹਾਂਜੀ,
ਉਹ ਇੱਕ ਚੰਚਲ ਬਲਾ ਹੈ।
ਜੀਭ ਨੂੰ ਕੋਈ ਆਪਣੇ ਵੱਸ ਵਿੱਚ ਨਹੀਂ ਕਰ ਸਕਦਾ, ਪਰ ਅੱਜ ਕਰਨ ਦੀ ਲੋੜ ਹੈ। ਬਾਣੀ ਕੀ ਕਹਿ ਰਹੀ ਆ? ਇਸੇ ਦੀ ਇੱਕ ਤੇ ਦੋ ਪੜ੍ਹਦੇ ਨੇ। ਬਾਣੀ ਕੀ ਕਹਿੰਦੀ ਆ? ਹਾਂਜੀ, ਹੇ ਮੇਰੇ ਭਰਾਓ, ਬਾਹਲੇ ਉਪਦੇਸ਼ਕ ਨਾ ਬਣੋ, ਕਿਉਂ ਜੋ ਤੁਸੀਂ ਇਹਨਾਂ ਗੱਲਾਂ ਨੂੰ ਬਿਲਕੁਲ ਜਾਣਦੇ ਜੇ, ਸਾਨੂੰ ਵਧੀਕ ਸਜ਼ਾ ਮਿਲੇਗੀ।
ਹੇ ਮੇਰੇ ਭਰਾਵੋ, ਬਾਹਲੇ ਉਪਦੇਸ਼ਕ ਨਾ ਬਣੋ, ਕਿਉਂ ਜੋ ਤੁਸੀਂ ਜਾਣਦੇ ਹੋ ਜੋ ਸਾਨੂੰ ਵਧੀਕ ਸਜ਼ਾ ਮਿਲੇਗੀ। ਇਸ ਲਈ ਜੋ ਅਸੀਂ ਸਭੇ ਬਹੁਤ ਭੁੱਲਣਹਾਰ ਹਾਂ,
ਇਸ ਲਈ ਅਸੀਂ ਸਭ ਬੜੇ ਭੁੱਲਣਹਾਰ ਹਾਂ।
ਜੇ ਕੋਈ ਬਚਨ ਵਿੱਚ ਨਾ ਭੁੱਲੇ
ਜੇਕਰ ਪਰਮੇਸ਼ਰ ਦੇ ਪਵਿੱਤਰ ਵਚਨ ਵਿੱਚ ਨਾ ਭੁੱਲੇ
ਤਾਂ ਉਹ ਸਿੱਧ ਪੁਰਸ਼ ਹੈ।
ਤਾਂ ਹੀ ਉਹ ਸਿੱਧ ਪੁਰਸ਼ ਹੈ। ਸਭ ਬੋਲਾਂਗੇ ਹਾਲੇਲੂਇਆ। ਵਚਨ ਵਿੱਚ ਭੁੱਲੇ ਨਾ। ਅੱਜ ਕਿਹਾ ਗਿਆ ਹੈ ਉਹ ਕਦੇ ਨਾ ਭੁੱਲੇ। ਪਿਤਾ ਤੇਰੀ ਬਾਣੀ ਨੂੰ ਸੁਣਿਆ ਆ ਵੀ ਜਿਹੜੇ ਲੋਕ ਭਰੋਸਾ ਕਰਦੇ ਆ ਉਹਨਾਂ ਲਈ ਤੂੰ ਸਭੋ ਕੁਝ ਕਰਦਾ, ਜਿਹੜੇ ਦੋ ਚਿੱਤੇ ਆ ਉਹਨਾਂ ਤੋਂ ਤੇਰੇ ਮਨ ਨੂੰ ਘਿਣ ਆਉਂਦੀ ਆ। ਤੇ ਮੈਂ ਭਰੋਸਾ ਕਰਦੀ ਆ ਜੇ ਤੂੰ ਹੰਨਾ ਨੂੰ ਦਿੱਤਾ ਈ, ਮੈਨੂੰ ਵੀ ਤੂੰ ਦੇ ਦਿੱਤਾ ਈ। ਜੇਕਰ ਮੇਰੀ ਜ਼ਿੰਦਗੀ ਵਿੱਚ ਸ਼ਰਾਪ ਸੀ, ਮੈਂ ਵਿਸ਼ਵਾਸ ਕਰਦਾ ਅੱਜ ਹੀ ਮੇਰੀ ਜ਼ਿੰਦਗੀ ਚੋਂ ਉਹ ਗਰੀਬੀ ਵਾਲੀ ਸ਼ਰਾਪ ਕੀ ਹੋ ਗਈ, ਸਾਰੀਆਂ ਬਿਮਾਰੀਆਂ ਆਫਤਾਂ ਮੇਰੇ ਜੀਵਨ ਵਿੱਚੋਂ ਕੀ ਹੋ ਗਈਆਂ ਈ, ਚਲੀਆਂ ਗਈਆਂ। ਕਹਿੰਦਾ ਇਨਸਾਨ ਤਾਂ ਭੁੱਲਣ ਆਇਆ, ਪਰ ਜੇਕਰ ਵਿਸ਼ਵਾਸ ਵਿੱਚ ਟਿਕਿਆ ਰਹਿ ਤੇ ਬੰਦਾ ਫਿਰ ਉਹੀ ਆ। ਅੱਜ ਵੇਖੀਏ ਸਾਡਾ ਭਰੋਸਾ ਕਿਸ ਤਰ੍ਹਾਂ ਦਾ ਹੈ, ਪ੍ਰਾਰਥਨਾ ਕਿਹੜਾ ਕਿਹੜਾ ਕਰਦਾ।
ਕੋਈ ਨਹੀਂ। ਹਾਂਜੀ, ਆਪਣੀ ਕੀਤੀ ਹੋਈ ਪ੍ਰਾਰਥਨਾ ਤੇ ਕੀ ਕਰਨਾ ਹੈ? ਆਪਣੀ ਕੀਤੀ ਹੋਈ ਪ੍ਰਾਰਥਨਾ ਤੇ ਅੱਜ ਤੋਂ ਬਾਅਦ ਕੀ ਕਰਨਾ ਹੈ? ਜੋ ਵੀ ਤੁਹਾਨੂੰ ਦਾਤ ਚਾਹੀਦੀ ਆ, ਬਾਣੀ ਦੇ ਵਿੱਚ ਦੱਸਿਆ ਗਿਆ, ਨਾ ਤੂੰ ਅੱਖੀਂ ਵੇਖੀਆਂ, ਨਾ ਤੂੰ ਕੰਨੀ ਸੁਣੀਆਂ, ਨਾ ਤੇਰੇ ਮਨ ਵਿੱਚ ਆਈਆਂ, ਪ੍ਰੇਮੀਆਂ, ਉਹ ਬਰਕਤਾਂ ਤੈਨੂੰ ਦੇ। ਤੇ ਤੁਹਾਡੇ ਮੰਗਣ ਤੋਂ ਹੀ ਕਹਿੰਦਾ ਪਹਿਲੋਂ ਮੈਂ ਕੀ ਕਰਦਾ ਆ। ਤੇ ਜੇ ਜਾਣਦਾ ਤੇ ਢਿੱਲ ਕਿੰਨਾ ਵਿੱਚ ਹੋਈ ਫਿਰ? ਹਾਂਜੀ, ਢਿੱਲ ਕਾਹਦੇ ਵਿੱਚ ਆ? ਸਾਡੇ ਵਿੱਚ ਹੀ ਆ ਨਾ, ਕਿਉਂਕਿ ਅਸੀਂ ਪ੍ਰਾਰਥਨਾ ਕਰਦੇ ਤਾਂ ਜ਼ਰੂਰ ਆ, ਪਰ ਮਗਰੋਂ ਸਾਡੀ ਨਹੀਂ ਸੁਣੀ ਜਾਣੀ। ਸਾਡੇ ਲਈ ਤੇ ਪਤਾ ਨਹੀਂ ਕਿੱਥੇ ਕੁ ਰੱਬ ਬੈਠਾ, ਪਤਾ ਨਹੀਂ ਕਿੱਥੇ ਕੁ ਉਹਨੂੰ ਕਹਿ ਦਿੰਦੇ ਕਿੱਥੇ ਕੁ ਬੈਠਾ ਆ, ਪਤਾ ਨਹੀਂ ਕਿੱਥੇ ਕੁ ਚਲਿਆ ਗਿਆ, ਹਨਾ? ਸਾਡਾ ਪਰਮੇਸ਼ਰ ਜਿਉਂਦਾ ਪਰਮੇਸ਼ਰ ਤੇ ਵਾਅਦਿਆਂ ਦਾ ਪੱਕਾ ਪਰਮੇਸ਼ਰ ਹੈ। ਸਭ ਬੋਲਾਂਗੇ ਹਾਲੇਲੂਇਆ। ਇਹ ਜਿਉਂਦਾ ਹੈ, ਵਾਅਦਿਆਂ ਦਾ ਪੱਕਾ ਹੈ। ਅਬਰਾਹਮ ਨੂੰ ਕਿਹਾ, ਉਹਨੂੰ ਕਿਹਾ ਤੂੰ ਵਿਸ਼ਵਾਸੀਆਂ ਦਾ ਪਿਤਾ ਹੋਵੇਗਾ, ਤੇਰੇ ਘਰ ਵਿੱਚ ਔਲਾਦ ਹੋਵੇਗੀ। ਉਹ ਵਾਅਦਿਆਂ ਦਾ ਪੱਕਾ। ਮੂਸਾ ਤੂੰ ਚੱਲ, ਲਾਠੀ ਮਾਰ, ਸਮੁੰਦਰ ਦੋ ਭਾਗਾਂ ਵਿੱਚ ਹੋ ਜਾਵੇਗਾ। ਚੱਲ ਯਹੋਸ਼ੂਆ ਖੜਾ ਹੋ ਜਾ, ਅੱਜ ਸੂਰਜ ਅੱਧੀ ਰਾਤ ਤੱਕ ਖੜਾ ਰਹੇਗਾ। ਉਹ ਵਾਅਦਿਆਂ ਦਾ ਪੱਕਾ ਹੈ। ਵਿਸ਼ਵਾਸੀਆ, ਅੱਜ ਵਿਸ਼ਵਾਸ ਕਰ, ਤੇਰੇ ਲਈ ਵੀ ਉਹ ਹੋਵੇਗਾ ਜੋ ਮੂਸਾ ਲਈ, ਤੇਰੇ ਲਈ ਵੀ, ਤੇਰੇ ਲਈ ਵੀ ਸਭ ਕੁਝ ਹੋਵੇਗਾ, ਪਰ ਭਰੋਸਾ ਤੇ ਤੈਨੂੰ ਕਰਨਾ ਪੈਣਾ ਆ। ਸਭ ਬੋਲਾਂਗੇ ਹਾਲੇਲੂਇਆ। ਡਾਕਟਰ ਨੇ ਦਵਾਈ ਦੇ ਦਿੱਤੀ ਆ ਤੇ ਖਾਣੀ, ਡਾਕਟਰ ਨੇ ਦਵਾਈ ਦੇ ਦਿੱਤੀ ਤੇ ਖਾਣੀ ਵੀ ਡਾਕਟਰ ਨੇ ਹੀ ਆ। ਹਾਂਜੀ, ਕਿਹਨੂੰ ਖਾਣੀ ਪੈਣੀ? ਡਾਕਟਰ ਹੀ ਖਾਊ। ਹਾਂਜੀ, ਅੱਜ ਵੇਖੀਏ ਪਰਮੇਸ਼ਵਰ ਦੇ ਦਾਸ ਨੇ ਵਚਨ ਦੱਸ ਦਿੱਤਾ, ਪਰ ਇਹਦੇ ਤੇ ਲਾਗੂ ਸਾਨੂੰ ਹੀ ਹੋਣਾ ਤੇ ਵਿਸ਼ਵਾਸ ਸਾਨੂੰ ਹੀ ਕਰਨਾ। ਜੇਕਰ ਤੇਰੇ ਅੰਦਰ ਕਿਤੇ ਕਿੰਨਾ ਵਿਸ਼ਵਾਸ ਹੋਵੇਗਾ? ਹਾਂਜੀ, ਤੇ ਰਾਈ ਦਾ ਦਾਣਾ ਸਭ ਤੋਂ ਵੱਡਾ ਹੁੰਦਾ ਜੀ। ਹਾਂਜੀ ਹਾਂਜੀ, ਸਭ ਤੋਂ, ਪਰ ਉਹਨਾਂ ਵੀ ਸਾਡੇ 'ਚ ਫਿਰ ਭਰੋਸਾ ਹੈਗਾ। ਜੇ ਅਸੀਂ ਦੋ ਚਿੱਤੇ ਹੋ ਜਾਂਦੇ ਆ, ਇੱਕ ਮਨ, ਇੱਕ ਧਿਆਨ ਤੇ ਇੱਕ ਜਾਨ ਬਣ ਜਾਈਏ, ਪਰਮੇਸ਼ਰ ਬਰਕਤ ਦੇਵੇਗਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਹਜੇ ਥੱਕੇ ਨਹੀਂ ਆ। ਸਭ ਬੋਲਾਂਗੇ ਹਾਲੇਲੂਇਆ। ਸੁੱਤੇ ਕਿੰਨੇ ਆ ਤੁਹਾਡੇ ਵਿੱਚੋਂ? ਹਾਂਜੀ, ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਕੇ ਨਾਮ ਕੀ। ਜਿਹੜਾ ਸਾਡੇ।
ਵਿੱਚ ਵੀ ਜਿਹੜਾ ਵਾਅਦਿਆਂ ਦਾ ਕੀ ਆ, ਜਿਹੜਾ ਕਹਿੰਦਾ ਵਿਸ਼ਵਾਸ ਕਰਨ ਵਾਲਾ ਵਾਸਤੇ ਸਭ ਕੁਝ, ਜਿਹਨੇ ਹੰਨਾ ਦੀ ਕੁੱਖ ਨੂੰ ਕੀ ਕਰ ਦਿੱਤਾ ਸੀ, ਉਹ ਵਾਅਦਿਆਂ ਦਾ ਕੀ ਆ, ਜਿਹਨੇ ਸਮੁੰਦਰਾਂ ਵਿੱਚ ਕੀ ਬਣਾਤੇ ਸੀ, ਰਸਤੇ ਬਣਾ ਦਿੱਤੇ ਸੀ, ਉਹ ਤੁਹਾਡੇ ਤੇ ਮੇਰੇ ਨਾਲ ਵਾਅਦਾ ਕਰਦਾ ਆ, ਮੰਗ ਮੈਂ ਤੈਨੂੰ ਉਹ ਹੀ ਦੇ। ਅੱਜ ਵਿਸ਼ਵਾਸੀਆ ਮੰਗ ਲਾ, ਪਰ ਮੰਗ ਭਰੋਸਾ ਰੱਖ ਕੇ, ਉਹ ਹੀ ਅੱਜ ਤੇਰੇ ਲਈ ਹੋ ਜਾਵੇਗਾ, ਅੱਜ ਉਹ ਹੀ ਤੇਰੇ ਲਈ ਹੋ ਜਾਵੇਗਾ। ਵਿਸ਼ਵਾਸ ਤੇਰੇ ਨੇ ਤੈਨੂੰ ਜਿੱਤ ਦੇਣੀ ਆ। ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ ਹੈ ਔਰ ਇਸ ਤੇ ਭਰੋਸਾ ਕਰਨਾ ਹੈ। ਜਦੋਂ ਵੀ ਪ੍ਰਾਰਥਨਾ ਕਰੀਏ, ਵਿਸ਼ਵਾਸ ਨਾਲ ਕਰੀਏ। ਇਹ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਬਾਣੀ ਹੈ। ਪੜ੍ਹੇ ਸੁਣੇ ਜਾਣ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ ਰੱਬ ਦੇ ਦਾਸਾਂ ਨੂੰ ਪਿਆਰ ਭਰੀ ਜੈ ਮਸੀਹ ਦੀ।